Dhuri ਸ਼ਹਿਰ ਦੇ ਵਾਰਡ ਨੰਬਰ 8 ਵਿੱਚ ਮੁਹੱਲਾ ਵਾਸੀਆਂ ਵੱਲੋਂ ਇੱਕ ਘਰ ਦੀ ਛੱਤ ਉੱਪਰ ਲਗਾਏ ਜਾ ਰਹੇ ਮੋਬਾਈਲ ਟਾਵਰ ਦੇ ਵਿਰੋਧ ਵਿੱਚ ਨਗਰ ਕੌਂਸਲ ਦਫ਼ਤਰ ਦੇ ਬਾਹਰ ਨਾਅਰੇਬਾਜ਼ੀ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਾਂਗਰਸੀ ਆਗੂ ਅਤੇ ਸੈਂਟਰ ਵਾਲਮੀਕ ਸਭਾ ਪੰਜਾਬ ਦੇ ਮੀਤ ਪ੍ਰਧਾਨ ਮਨੀਸ਼ ਵੈਦ ਨੇ ਦੱਸਿਆ ਕਿ ਇਹ ਟਾਵਰ ਮੁਹੱਲੇ ਦੀ ਸੰਘਣੀ ਆਬਾਦੀ ਅਤੇ ਬੱਚਿਆਂ ਦੇ ਸਕੂਲ ਦੇ ਨੇੜੇ ਲਗਾਇਆ ਜਾ ਰਿਹਾ ਹੈ। news24tv.in ਲਈ ਕੈਮਰਾਮੈਨ ਮਨੋਜ ਸ਼ਰਮਾ ਦੇ ਨਾਲ ਲਖਵੀਰ ਸਿੰਘ ਧਾਂਦਰਾ ਦੀ ਰਿਪੋਰਟ।
ਇੱਥੇ ਸਾਡੇ ਇੱਕ ਐਮਸੀ ਆ ਵਾਰਡ ਨੰਬਰ 8 ਦਾ ਅਜੇ ਪਰੋਚਾ, ਉਹਦੀ ਐਨਓਸੀ ਕੈਂਸਲ ਕਰਤੀ ਤੀ, ਰੱਦ ਕੀਤੀ ਗਈ ਤੀ, ਮਨਾਹੀ ਕੀਤੀ ਗਈ ਤੀ ਕਮੇਟੀ ਕੰਨੀਓ ਵੀ ਇਹਦਾ ਕੰਮ ਰੋਕਿਆ ਜਾਵੇ। ਪਰ ਇਹ ਰਾਤ ਨੂੰ ਗੱਡੀਆਂ ਬੁਲਾਉਂਦੇ ਨੇ ਜੀ, ਪੰਜ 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 ਗੱਡੀਆਂ, ਉਹਨਾਂ ਦੇ ਵਿੱਚ ਹੁੰਦੇ ਨੇ ਇਹਨਾਂ ਦੇ ਗੁੰਡੇ ਤੇ ਨਾਲ ਟਾਵਰ ਦਾ ਸਮਾਨ ਵੀ ਆ ਰਿਹਾ। ਇਹ ਧੱਕੇ ਨਾਲ ਆ ਰਹੇ ਨੇ।
8 ਚ ਜੋ ਕਿ ਪੂਰੇ ਸਮੂਹ ਮੁਹੱਲਾ ਨਿਵਾਸੀਆਂ ਵੱਲੋਂ ਇਕੱਠੇ ਹੋਏ ਆ। ਸਾਡੇ ਇਕੱਠੇ ਹੋਣ ਦਾ ਕਾਰਨ ਇਹ ਹੈ ਜੋ ਕਿ ਸਾਡੇ ਵਾਰਡ ਨੰਬਰ 8 ਵਿੱਚ ਸਾਡੇ ਐਮਸੀ ਸਾਹਿਬ ਜੋ ਇਹ ਪਬਲਿਕ ਨੇ ਜਿਤਾਏ ਤੀ, ਅੱਜ ਇਹ ਪਬਲਿਕ ਲਈ ਇਹ ਆ ਗਿਫਟ ਦੇ ਰਹੇ ਨੇ ਆਪਦੇ ਵਾਰਡ ਨੰਬਰ 8 'ਚ ਆਪਣੇ ਕੋਠੇ ਤੇ ਟਾਵਰ ਲਵਾ ਕੇ। ਇਹ ਨਹੀਂ ਦੇਖ ਰਹੇ ਕਿੰਨੀ ਕੁ ਰੇਂਜ 'ਚ ਇੱਥੇ ਸਕੂਲ ਆ ਤੇ ਕਿੰਨੀ ਕੁ ਰੇਂਜ 'ਚ ਇੱਥੇ ਹਸਪੀਟਲ ਆ। ਪੂਰੀ ਰਿਹਾਇਸ਼ ਦੇ ਵਿੱਚ ਇੱਥੇ ਅੱਜ ਇਹ ਲਵਾ ਰਹੇ ਨੇਗੇ। ਅਸੀਂ ਸਾਰੇ ਮਹੱਲੇ ਦੀ ਪੂਰੀ ਵਿਰੋਧਤਾ ਗੀ। ਨਗਰ ਕੌਂਸਲਰ ਵੱਲੋਂ ਇਹਨਾਂ ਨੂੰ ਚਿੱਠੀ ਕੱਢੀ ਗਈ ਆ ਵੀ ਇਹਨੂੰ ਬੰਦ ਕੀਤਾ ਜਾਵੇ ਕੰਮ ਨੂੰ। ਰਾਤ ਇਹਨਾਂ ਨੇ ਆਪਣੀ ਪਬਲਿਕ ਦੇ ਗੁੰਡੇ ਬੁਲਾਏ, ਨਾਲ ਸਮਾਨ ਲੈ ਕੇ ਆਏ। ਜਦੋਂ ਇੱਥੇ ਮਹੱਲਾ ਇਕੱਠਾ ਹੋਇਆ ਤਾਂ ਇਹ ਆਪਣੇ ਇੱਥੋਂ ਆਪਣੀਆਂ ਗੱਡੀਆਂ ਭਜਾ ਕੇ ਲੈ ਗਏ। ਸਾਨੂੰ ਇਹ ਪ੍ਰਸ਼ਾਸਨ ਤੋਂ ਡਿਮਾਂਡ ਆ ਵੀ ਇਸ ਨੂੰ ਤੁਰੰਤ ਰੋਕਿਆ ਜਾਵੇ। ਅੱਜ ਜੋ ਆ ਕੇ ਦੇਖ ਕੇ ਗਏ ਨੇ, ਇਦੋਂ ਅੱਗੇ ਕੰਮ ਨਾ ਇਹ ਵਧੇ। ਸਾਡੀ ਇਹੀ ਬੇਨਤੀ ਹੈ ਸਾਰਿਆਂ ਨੂੰ, ਸਾਡੇ ਮਹੱਲਿਆਂ ਵੱਲੋਂ ਤੇ ਸਾਡੇ ਵੱਲੋਂ। ਧੰਨਵਾਦ।